ਮੈਂ ਅਗਲੋ ਗਮਾ ਆਪਣੇ ਪ੍ਰਥਮ ਲਿਕਰ ਔਰ ਹੰਸਾ ਐਂਸਾ ਕੰਪਨੀ ਵੱਲੋਂ ਪਹਿਲਾ ਤਾਂ ਨਵੇਂ ਸਾਲ ਦੀਆਂ ਉਹ ਕਪੂਰਥਾ ਵਾਸੀਆਂ ਨੂੰ ਉਰਦੇਸ਼ ਵਾਸੀਆਂ ਨੂੰ ਵਧਾਈ ਦਿੰਦਾ ਆ ਔਰ ਉਸ ਤੋਂ ਬਾਅਦ ਮੇਰੇ ਕਾਰੋਬਾਰ ਬਾਰੇ ਜਿਹੜੀ ਗੱਲ ਹੈ ਉਹ ਮੈਂ ਪਹਿਲਾਂ ਤੁਹਾਡੇ ਭਰਾਵਾਂ ਦਾ ਧੰਨਵਾਦ ਆ ਕਿ ਤੁਸੀਂ ਮੇਰੇ ਕੋਲ ਇੱਥੇ ਆਏ ਉਹ ਤੁਹਾਡੇ ਜਰੀਏ ਜੋ ਮੈਂ ਉਹ ਬੋਰਟਲ ਆਪੀਆ ਨਾ ਉਹਦਾ ਗਿਆ ਉਹ ਜੋ ਮੇਰੇ ਕਾਰੋਬਾਰ ਜੋ ਚੱਲ ਰਿਹਾ ਹੈ ਆਉਣ ਸਮੇਂ ਉਹ ਜੋ ਪਿੱਛੇ ਹੋ ਗਿਆ ਉਹ ਮੈਂ ਤੁਹਾਨੂੰ ਦੱਸਣਾ ਚਾਹਨਾ ਔਰ ਮੇਰੀ ਆਵਾਜ਼ ਜਿਹੜੀ ਹੈ ਉਹ ਸਰਕਾਰ ਤੱਕ ਉਪਰਸ਼ਾਸਨ ਤੱਕ ਵੀ ਪਹੁੰਚੀ ਦੇਖੋ ਜੋ ਸਰਕਾਰ ਹੈ ਹਰ ਸਾਲ ਉਹਨੂੰ ਇਨਕਰੀਸ ਤਾਂ ਪੈਂਦੀ ਪੈਂਦੀ ਹੈ ਉਹ ਠੀਕ ਹੈ ਕਿਤੇ ਕਾਰੋਬਾਰ ਘਟ ਹੁੰਦਾ ਕਿਤੇ ਵਧ ਹੁੰਦਾ ਹੈ ਬਟ ਐਦਾਂ ਨਹੀਂ ਹੋਇਆ ਜੋ ਇਸ ਹਾਲਾਤ ਹੋ ਚੁੱਕੇ ਨੇ ਨਵੀ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਨਸ਼ਾ ਸ਼ਰਾਬ ਜਿਹੜੀ ਕਿ ਪਿੰਡਾਂ ਵਿੱਚ ਔਰ ਸ਼ਹਿਰ ਦੇ ਵਿੱਚ ਜੋ ਹੋਮ ਡਿਲੀਵਰੀ ਮੁਹੱਲੇ-ਮੁਹੱਲੇ ਵਿੱਚ ਬਾਜ਼ਾਰ ਵਿੱਚ ਦੁਕਾਨਾਂ ਤੋਂ ਇੱਕਾਂ ਤੋਂ ਟੈਕਸੀ ਸਟੈਂਡ ਹਰ ਜਗ੍ਹਾ ਤੇ ਨਵੀ ਇੱਟੇ ਤੱਕ ਜੇ ਤੁਸੀਂ ਖੋਹਦੇ ਬੈਠਾ ਤਾਂ ਉੱਥੇ ਵੀ ਫੋਨ ਕਰਦੇ ਆ ਤੇ ਐਕਟਿਵਾ ਤੇ ਸੋ ਗੁਰਦੇ ਯਾਤੇ ਰੱਖ ਕੇ ਸ਼ਰਾਬ ਉਹਨਾਂ ਕੋਲ ਸਾਡੇ ਨਾਲੋਂ ਅੱਧੇ ਰੇਟ ਤੋਂ ਘਾਟੇ ਤੋਂ ਸ਼ਾਮਚਾਈ ਜਾਂਦੀ ਹੈ। ਜੇ ਆਪਾਂ ਗੱਲ ਕਰੀਏ ਤਾਂ ਪ੍ਰਸ਼ਾਸਨ ਦੇ ਹੋਂਕਾ ਤੁਹਾਨੂੰ ਇੱਥੇ ਕਿੰਦਾ ਨਜ਼ਾਰਾ। ਮਰਹੋਪੁਰ ਪ੍ਰਸ਼ਾਸਨ ਨੇ ਸ਼ਸਤਰ ਨਾਲ ਖੜਾ ਹੋਇਆ ਹੋਆ। ਠੀਕ ਹੈ। ਲਾਸਟ ਮੇਰਾ ਸਾਡੇ ਐਸਐਸਪੀ ਮਾਨਯੋਗ ਵੱਸਰਕ ਮੁਤਾਜੀ ਸੀ। ਠੀਕ ਹੈ ਜੀ ਉਹ ਵੀ ਸਾਡਾ ਲਗਭਗ ਹਰ ਜਗ੍ਹਾ ਤੇ ਸਹਿਯੋਗ ਕਰਦੇ ਰਹੇ ਆ। ਨਵੇਂ ਚਿਹਰੇ ਹੋਣ ਕਰਕੇ ਠੀਕ ਹੈ ਔਰ ਥੋੜਾ ਜਿਆ ਕਿ ਪਿਛਲੇ ਟਾਈਮ ਚ ਕੁਝ ਇਲੈਕਸ਼ਨ ਹੋ ਵੀ ਗਏ ਬਿਊਟਿਓ ਹੋ ਕੇ ਥਾਣਿਆਂ ਚ ਪੁਲਿਸ ਨਫਰੀ ਵੀ ਘੱਟ ਸੀ ਔਰ ਥਾਣਾ ਸਿਟੀ ਚ ਕਾਫੀ ਸਮੇ ਤੋਂ ਇੱਕ ਐਸ.ਐਚ.ਓ ਸਾਹਿਬ ਵੀ ਇੰਚਾਰਜ ਸਾਹਿਬ ਵੀ ਮੌਜੂਦ ਨਹੀਂ ਸੀ ਕਿਉਂਕਿ ਉੱਥੇ ਸੀਟ ਖਾਲੀ ਪਈ ਹੋਈ ਸੀ ਹੁਣ ਨਵੇਂ ਐਸ.ਐਚ.ਓ ਸਾਹਿਬ ਨੇ ਆਪਣਾ ਚਾਰਜ ਸੰਭਾਲਿਆ ਔਰ ਸਾਨੂੰ ਉਹਨਾਂ ਤੋਂ ਉਮੀਦ ਹੈ ਕਿ ਜੋ ਉਹਨਾਂ ਨੇ ਥਾਣਾ ਸਿਟੀ ਦੇ ਵਿੱਚ ਆਦੇ ਦਵਾਰੇ ਔਰ ਅੱਗੇ ਪਿੱਛੇ ਜੋ ਸ਼ੈਆਮਾਹਲਾ ਮਹਿਤਾਬਗਰ ਮਹਲਾ ਕਿਲਾ ਮਹਲਾ ਬਕਰਖਾਨਾ ਸੁੰਦਨਗਰ ਸ਼ੇਖੋਬੁਰ ਜਾਟੂਬੁਰ ਔਰ ਸਭ ਤੋਂ ਵੱਡੀ ਗੱਲ ਚੂੜਵਾ ਚੁਗੀ ਜੋ ਇੱਕ ਪੁਲਿਸ ਲਾਈਨ ਦੇ ਬਾਹਰ ਜਿੱਥੋਂ ਸਾਰੀ ਪੁਲਿਸ ਦੀ ਐਂਟਰੀ ਹੈ ਵੱਡੇ ਵੱਡੇ ਅਫਸਰਾਂ ਦੀ ਵੀ ਓਪੀਸੀਆਰ ਤਾਂ ਤਕਰੀਬਨ ਉੱਥੇ ਹੀ ਬੈਠੀ ਆ ਪੀਸਰ ਦਫਤਰੀ ਉੱਥੇ ਆ ਔਰ ਕੁਝ ਰੈਂਦੇ ਬਾਅਦ ਜਰਾ ਤਸੀਮ ਲਾਲ ਆਪਣੇ ਦੋ ਮੁੰਡਿਆਂ ਦੇ ਨਾਲ ਔਰ ਚਾਰ ਪੰਜ ਦਿਨ ਦੇ ਰੱਖ ਕੇ ਜੋ ਉਹ ਤੰਦਾ ਕਰ ਰਿਹਾ ਹੈ ਜੋ ਜਰੀਲੀ ਸ਼ਰਾਬ ਦਾ ਉਹ ਤੰਦਾ ਕਰ ਰਿਹਾ ਜੋ ਜਰੀਲੀ ਸ਼ਰਾਬ ਲੋਕਾਂ ਨੂੰ ਪਲਾ ਰਿਹਾ ਵਾ ਇਹ ਅਲਕੋਹਲ ਸਪਿਰਟ ਸਾਰੀ ਲੋਕਾਂ ਨੂੰ ਪੀਈ ਜਾ ਰਹੀ ਹੈ ਸਸਤੀ ਭਾਅ ਦੇ ਵਿੱਚ ਔਰ ਸ਼ਾਮ ਨੂੰ ਉਹਦੇ ਮੇਲਾ ਲਗਾ ਹੁੰਦਾ ਹੈ ਜਿੱਥੇ ਕਿ ਬਹੁਤਾਂ ਚਾਹੀਦੇ ਕਿ ਰਾਜੀ ਪੰਜਾਬ ਦਾ ਔਰ ਆਪਣੀ ਦੁਕਾਨ ਤੇ ਮੇਲਾ ਲਾਇਆ ਹੁੰਦਾ ਹੈ ਸਮਝ ਨਹੀਂ ਆਈ ਕਿ ਪੁਲਿਸ ਦਾ ਇੰਦੇ ਬਾਹਰ ਬੈਠ ਕੇ ਉਹ ਕੰਮ ਕਿਦਾ ਕਰੀ ਜਾ ਰਿਹਾ ਹੈ ਐਂ ਤਾਂ ਮਤਲਬ ਤੁਹਾਨੂੰ ਇਹ ਨਹੀਂ ਮੁਸ਼ਕਲ ਆ ਰਹੀ ਹੈ ਇਸ ਮੰਦੇ ਤੁਸੀਂ ਸ਼ਾਇਦ ਦੇ ਡੈਲੂਪੀ ਐਸਐਸਬੀ ਸਾਹਿਬ ਨਾਲ ਮੁਲਾਕਾਤ ਕੀਤੀ ਆਪਣੇ ਮੁਸ਼ਕਲਾਂ ਨੂੰ ਜਾਨੂ ਕਰਵਾਇਆ ਬਿਲਕੁਲ ਬਿਲਕੁਲ ਮੈਂ ਐਸਐਸਬੀ ਸਾਹਿਬ ਨਾਲ ਦੋ ਵਾਰ ਸਾਡੀ ਮੁਲਾਕਾਤ ਹੋ ਚੁੱਕੀ ਹੈ ਔਰ ਬੜੇ ਵਧੀਆ ਅਫਸਰ ਨੇ ਸ੍ਰੀ ਮਾਨਜੋਤ ਐਸਐਸਬੀ ਗੁਰਵਤਰਾਜੀ ਔਰ ਜਿੰਨਾਂ ਨੇ ਮੈਨੂੰ ਵਿਸ਼ਵਾਸ ਦਿਵਾਇਆ ਵਾ ਕਿ ਅਸੀਂ ਤੁਹਾਡੇ ਜੋ ਸਰਕਾਰ ਦਾ ਰੈਵਨਿਊ ਉਹਨੇ ਬਰਕਰਾਰ ਰੱਖਾਂਗੇ ਔਰ ਤੁਹਾਡੇ ਨਾਲ ਹਰ ਜਗ੍ਹਾ ਤੇ ਆਪਣੀ ਪੁਲਿਸ ਟੀਮ ਦਸ ਜੋਗ ਦਵਾਂਗੇ ਜਿੱਥੇ ਵੀ ਲੋੜ ਬਣੀ ਹੈ ਔਰ ਅਸੀਂ ਕੁਝ ਉਹਨਾਂ ਦੇ ਆਂਦੇ ਹੀ ਜੋ ਸਨੂ ਰਿਕਵਰੀ ਵੀ ਹੋ ਜੀ ਤੇ ਉਹਨਾਂ ਦੇ ਕਾਰਵਾਈ ਹੋਈ ਪਰ ਸ਼ਹਿਰ ਦੇ ਵਿੱਚ ਜੋ ਵਿਸ਼ਵਾਸ ਇਹਨਾਂ ਮਿੱਤਰੇ ਫੁੰਦੇ ਦੇ ਘਰੇ ਤੱਕ ਕੋਈ ਕਾਰਵਾਈ ਨਹੀਂ ਹੋਈ ਤੇ ਮੈਂ ਐਸਐਸਬੀ ਸਾਹਿਬ ਤੋਂ ਇਹੀ ਮੰਗ ਕਰ ਰਿਹਾ ਕਿ 2-3 ਮਹੀਨੇ ਸੜ ਗਿਆ ਲਾਸਟ ਔਰ ਇਸ ਟਾਈਮ ਕਾਲਵਾ ਬੜੇ ਲੋਸ ਚ ਬੈਠਾ ਹੈ ਔਰ ਇਸ ਸਮੇਂ ਇਸ ਤਰ੍ਹਾਂ ਬੁਰਾ ਹਾਲ ਸੋ ਸਾਦਾ ਬਹੁਤ ਜ਼ਿਆਦਾ ਜ਼ਰੂਰਤਾਂ ਔਰ ਉਹਨਾਂ ਨਾਲ ਜਿਸਨੂੰ ਮਿਲੇ ਉਹ ਅੱਗੇ ਮਿਲ ਜਾਣਿਆ ਹੁਣ ਵੀ ਸਭ ਨਾਲ ਜਿਸਦੇ ਤੇ ਅਸੀਂ ਆਪਣੀ ਟੀਮ ਲੈ ਕੇ ਐਕਸਾਈਜ਼ ਟੀਮ ਲੈ ਕੇ ਨਾਲ ਤੇ ਇਹਨਾਂ ਬੰਦਿਆਂ ਦੇ ਨੱਥਵਾ ਸਕਦੇ ਹਾਂ ਤਿੰਨ ਮਤਲਬ ਕਿ ਪੁਲਿਸ ਦੇ ਸਹਿਯੋਗ ਦੇ ਨਾਲ ਜਿਹੜਾ ਕਿ ਰੈਵਨਿਊ ਤਾਂ ਜਿਹੜਾ ਕਿ ਸਰਕਾਰ ਦਾ ਟਾਰਗੇਟ ਹੈ ਉਹ ਪੂਰਾ ਕਰਾਂਗੇ ਬਿਲਕੁਲ ਜੀ ਬਿਲਕੁਲ ਰਮਨ ਜੀ ਇੱਕ ਨਾਲ ਹੋਰ ਆ ਇਹ ਜਿਹੜੇ ਨਜਾਇਜ਼ ਸ਼ਰਾਬ ਮਾਫੀਆ ਵਾ ਇਹਨਾਂ ਕੋਲ ਸ਼ਰਾਬ ਪੱਥੂ ਆ ਰਹੀ ਆ ਦੇਖੋ ਜੀ ਇਸ ਟਾਈਮ ਕੋਸਟਾ ਟੇਕਿੰਗ ਸ਼ਰਾਬ ਦੀ ਵਿਕਰੀ ਹੈ ਆਲੇ ਦੁਆਲੇੋਂ ਜ਼ਿਲ੍ਹੇ ਦੇ ਵਿੱਚੋਂ ਸ਼ਰਾਬ ਬੜੀ ਮਾਤਰਾ ਵਿੱਚ ਜ਼ਿਲ੍ਹੇ ਦੇ ਵਿੱਚੋਂ ਕਪੂਰਥਲਾ ਵਿਚਾਰੀ ਹੈ ਇਹ ਗੱਲ ਇਹ ਹੁੰਦਾ ਕਿ ਉਹ ਜੰਦਾ ਦੇ ਆ ਲਾਦਰ ਕੰਪਲੈਕਸਾ ਬਸਤੀ ਵਾਕਰ ਗਰੁੱਪ ਇਹ ਹੈ। ਰਾਮਾ ਮੰਡੀ ਹੈ ਹੋਰ ਕਈ ਗਰੁੱਪ ਨੇ ਜੀ ਬਰੇ ਗਰੁੱਪ ਨੇ ਜਿੰਨਾ ਤੋਂ ਭੋਖਪੁਰਾ ਆਦਮਪੁਰਾ ਇਧਰੋਂ ਪਾਸੋਂ ਸ਼ਰਾਬ ਜਿਹਦਾ ਤਾ ਮਜ਼ਬੂਤ ਡਿਗਰੀ ਹੈ ਔਰ ਇਹ ਬੰਦੇ ਦੋ ਤਿੰਨ ਬੰਦੇ ਹੀ ਹੈ ਜਿਹੜੇ ਕਪੂਰਥਾ ਵਿੱਚ ਸ਼ਰਾਬ ਸਪਾਈ ਦਾ ਕੰਮ ਕਰ ਰਹੇ ਨੇ। ਜੇ ਅੱਪ ਗੱਲ ਕਰੀ ਐਕਸਰਸਾਈਜ਼ ਪੀਟੀਓ ਸਰਵਰ DIOIC ਮੈਡਮ ਵੱਲੋਂ ਕਿਨਾਂ ਦੇ ਟੋਰਨਮੈਂਟ ਪਾਈ ਅਰਤਮ ਦੀ ਨਾਤੇ ਪਰੇ ਸੀ ਤੇ ਮੈਥਮੈਟਿਕਸ ਜੋਗ ਕਿੰਦਾ ਰਿਹਾ ਹੈ ਦੇਖੋ ਸਾਨੂੰ ਐਕਸਾਈਜ਼ ਵਿਭਾਗਮੇ ਦਾ ਵੀ ਔਰ ਪੁਲਿਸ ਦਾ ਵੀ ਸਹਿਯੋਗ ਹਰ ਵੇਲੇ ਮਿਲਦਾ ਗਿਆ ਵਾ ਸਾਨੂੰ ਉਹਨਾਂ ਨੂੰ ਵੀ ਪਰੇਸ਼ਾਨੀ ਨਹੀਂਗੀ ਪਰ ਪਿਛਲੇ ਕੁਝ ਸਮੇਂ ਤੋਂ ਲਬੀ ਪੁਲਿਸ ਨੂੰ ਕਾਨੂੰਨ ਵਿੱਚ ਨਾ ਹੁਣ ਕਰਕੇ ਵੀ ਇਹ ਵੀ ਡਿਊਟੀਆਂ ਵਿੱਚ ਔਰ ਕੁਝ ਰੈਕਸ਼ਨ ਡਿਊਟੀਆਂ ਲੱਗ ਰਹੀਆਂ ਕੁਝ ਜਿਹੜੇ ਕਿਸਾਨੇ ਧਰਨੇ ਲੱਗੇ ਹੋਏ ਨੇ ਉਸ ਉਹਨਾਂ ਵਿੱਚ ਮਸਰੂਫ ਹੋ ਕਰਕੇ ਇਹਨਾਂ ਬਲੈਕ ਹੈਂਡਸ ਹੋਰ ਜ਼ਿਆਦਾ ਵਧ ਗਏ ਨੇ ਬਹੁਤ ਜਨਮ ਵਦਕੀ ਨੇ ਜਿੱਤੇ ਇਹ ਸਿਰਫ 5-10 ਦੀ ਗਿਣਤੀ ਵਿੱਚ ਸੀ ਅੱਜ ਇਹ 30 ਤੋਂ 32 30 ਤੋਂ 32 ਬਣ ਕੇ ਕੰਮ ਕਰ ਰਹੇ ਨੇ ਔਰ ਜਿਨ੍ਹਾਂ ਨੂੰ ਸ਼ਰਾਬ ਸਹੀ ਸਪਰਾਈ ਇੱਕ ਦਾ ਗੋਪੀ ਨੇ ਹੰਗ ਗੁਰਪ੍ਰੀਤ ਸਿੰਘ ਉਰਫ ਗੋਪੀ ਨੇ ਆਂ ਸਤਰਾਮ ਹੋਇਆ ਜਿੰਦੇ ਤੇ 18 ਤੋਂ 19 ਪਰਚੇ ਆ ਦੂਸਰੇ ਨੰਬਰ ਤੇ ਹਰਪਿੰਦਰ ਸਿੰਘ ਉਰਫ ਸਨੀ ਦੋਦੀ ਜੋ ਲక్ష్ਮੀਨਗਰ ਦੇ ਪਿੱਛੇ ਰਹਿਣ ਵਾਲਾ ਹੈ ਉਹਦੇ ਦੇ ਵਿੱਚ 18 ਪਰਚੇ ਆ ਉਸ ਤੋਂ ਬਾਅਦ ਇੱਕ ਪਵਨ ਪਵਨ ਹੈ 12 ਵਾਲੇ ਦਾ ਜੋ ਪਲਾਣਾ ਚੋਂ ਕੀ ਆਸੇ ਉਹਦੇ ਵਿੱਚ ਪੈਂਦਾ ਆ ਟੁੱਡੀਆਂ ਮੋਲ ਪਿੰਡ ਦੇ ਕੋਲ ਇਹ ਤਿੰਨ ਬੰਦੇ ਹੀ 12 ਸ਼ਾਬ ਲੈ ਕੇ ਆਪਣੀਆਂ ਕਾਰਾਂ ਤੇ ਇਹਨਾਂ ਨੇ ਦੋ ਦੋ ਤਿੰਨ ਤਿੰਨ ਕਾਰਾਂ ਰੱਖੀਆਂ ਹੋਈਆਂ ਨੇ ਜਾਲੀ ਬਿਟਾਂ ਲਾ ਕੇ ਗੜੀਆਂ ਕੱਢ ਕੇ ਨੰਬਰ ਬਿਟਾਂ ਲਾ ਕੇ ਇਹ ਲੈ ਕੇ ਆਉਂਦੇ ਨੇ ਜਦੋਂ ਲੋਕਰ ਸ਼ਾਹ ਜਣ ਘੁਮਰਾਵਾ ਇਹ ਪਲੇਟਾਂ ਸਹੀ ਹੁੰਦੀਆਂ ਜਦੋਂ ਮਾਲ ਲਾਂ ਜਾਂਦੇ ਨੇ ਪ੍ਰੋਬਲਮ ਹੁੰਦੀ ਹੈ ਕਈ ਵਾਰ ਉਹਨੂੰ ਫੜਨ ਦੀ ਕੋਸ਼ਿਸ਼ ਕੀਤੀ ਕਈ ਵਾਰ ਫਰਿਆਵੀਆ ਪਰ ਇਹ ਆਪਣੀ ਜਮਾਨਤਾਂ ਕਰਕੇ ਨਿਕਲ ਜਾਂਦੇ ਕੀ ਇਹ ਮੇਕੀ ਕਾਰਜਨ ਪ੍ਰਸ਼ਾਸਨ ਨੂੰ ਪ੍ਰੋਬਲਮ ਤਾਂ ਇਹ ਮਹੀਨਾ ਜੀ 8 ਤਿੰਨ ਮਹੀਨੇ ਕਾਰੋਬਾਰਦ ਰਹਿ ਗਏ ਨੇ ਸਾਨੂੰ ਪੂਰ ਪ੍ਰਸ਼ਾਸਨ ਦਾ ਔਰ ਐਸਐਸਪੀ ਸਾਹਿਬ ਦਾ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਦੀ ਲੋੜ ਆ ਔਰ ਸਾਨੂੰ ਜੇ ਸਹਿਯੋਗ ਦਿੱਤਾ ਜਾਏਗਾ ਪੂਰੀ ਤਰ੍ਹਾਂ ਅਸੀਂ ਆਉਣ ਵਾਲੇ ਫਿਰ ਕਾਰੋਬਾਰ ਦੇ ਵਿੱਚ ਬੈਠ ਸਕਾਂਗੇ ਜੇ ਇਹੇ ਹਾਲਾਤ ਰਏ ਤੇ ਲੱਗਦਾ ਹੈ ਕਿ ਅਗਲੀ ਵਾਰ ਸਾਡੇ ਕੋਲ ਇਸ ਕਾਰੋਬਾਰ ਵਾਸਤੇ ਐਕਸਾਈਜ਼ ਡਿਪਾਰਟਮੈਂਟ ਨੂੰ ਕੋਈ ਲੋਟਰੀ ਦਿੱਤੀ ਜਾਏਗੀ